Punjabi industry ਦੇ ਮਸ਼ਹੂਰ ਅਦਾਕਾਰ Jaswinder Bhalla ਦਾ ਬੀਤੀ ਦਿਨੀ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਪੁਖਰਾਜ ਭੱਲਾ ਦੇ ਵੱਲੋਂ ਇੱਕ ਉਹਨਾਂ ਦੀ ਯਾਦ ਦੇ ਵਿੱਚ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕੁਝ ਖਾਸ ਗੱਲਾਂ ਆਪਣੇ ਪਿਓ ਦੇ ਲਈ ਲਿਖੀਆਂ ਹਨ। ਤਾਂ ਉਹਨਾਂ ਨੇ ਲਿਖਿਆ ਹੈ ਕਿ ਕੋਵਿਡ ਦੇ ਵੇਲੇ ਡੈਡ ਪੀਯੂ ਦੇ ਵਿੱਚੋਂ ਰਿਟਾਇਰ ਹੋਏ ਅਤੇ ਉਹਨਾਂ ਦੇ ਲਈ ਆਨਲਾਈਨ ਜ਼ੂਮ ਮੀਟਿੰਗ ਤੇ ਰਿਟਾਇਰਮੈਂਟ ਸੈਰੇਮਨੀ ਆਰਗੇਨਾਈਜ਼ ਕੀਤੀ ਗਈ ਅਤੇ ਸੋਸ਼ਲ ਮੀਡੀਆ ਤੇ ਲਾਈਵ ਕਰਤੀ, ਕਿਉਂਕਿ ਫਿਜ਼ੀਕਲੀ ਤਾਂ ਕਿਸੇ ਦਾ ਇਕੱਠ ਕਰ ਨਹੀਂ ਸੀ ਸਕਦੇ। ਤਾਂ ਮਿਲੀਅਨ ਤੋਂ ਜ਼ਿਆਦਾ ਬੰਦਾ ਇਸ ਦੌਰਾਨ ਜੁੜਿਆ ਅਤੇ ਡੈਡ ਦੇ ਜਿੰਨੇ ਵੀ ਕਲੋਜ਼ ਫਰੈਂਡ, ਕਲੀਗਸ, ਮਿੱਤਰ, ਭਰਾ, ਸਾਰਿਆਂ ਨੇ ਜਦੋਂ ਚੰਦ ਸ਼ਬਦ ਬੋਲੇ ਉਹਨਾਂ ਦੇ ਵਾਸਤੇ ਤਾਂ ਡੈਡ ਬਹੁਤ ਇਮੋਸ਼ਨਲ ਹੋ ਕੇ ਕਹਿੰਦੇ ਕਿ ਕਿੰਨਾ ਪਿਆਰ ਕਰਦੇ ਨੇ ਸਾਰੇ, ਕਿੰਨਾ ਸੋਹਣਾ ਬੋਲਦੇ ਨੇ, ਪਤਾ ਨਹੀਂ ਮੇਰੀ ਅੰਤਿਮ ਅਰਦਾਸ ਤੇ ਵੀ ਇਹ ਇੱਦਾਂ ਹੀ ਬੋਲਣਗੇ ਕਿ ਨਹੀਂ। ਇਹ ਸੁਣ ਕੇ ਉਦੋਂ ਸਾਰੇ ਇਮੋਸ਼ਨਲ ਹੋ ਗਏ। ਤੇ ਹੁਣ ਜਦੋਂ ਅੰਤਿਮ ਅਰਦਾਸ ਦਾ ਵੇਲਾ ਆਇਆ, ਸਾਨੂੰ ਸਾਰਿਆਂ ਨੂੰ ਸੀ ਕਿ ਜੇ ਅੱਜ ਸਿਰਫ ਤੇ ਸਿਰਫ ਤੁਹਾਡੇ ਲਈ ਹੀ ਬੋਲਾਂਗੇ ਡੈਡੀ। ਆਪਣੇ ਦਿਲ ਦੀਆਂ ਫੀਲਿੰਗ ਸਾਰੇ ਲਿਖ ਕੇ ਲੈ ਕੇ ਆਏ ਅਤੇ ਸਾਰਿਆਂ ਦੇ ਸਾਹਮਣੇ ਪੜ੍ਹੀਆਂ ਤੇ ਇੱਕ ਇੱਕ ਅੱਖ ਉੱਥੇ ਮੌਜੂਦ ਨਮ ਸੀ। ਮੈਂ ਵਰਲਡ ਦੇ ਵਿੱਚ ਬੈਠੇ ਇਕੱਲੇ ਇਕੱਲੇ ਪੰਜਾਬੀ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ, ਜਿੰਨੀਆਂ ਅਰਦਾਸਾਂ ਸਾਰਿਆਂ ਨੇ ਕੀਤੀਆਂ, ਜਿੰਨੀਆਂ ਦੁਆਵਾਂ ਸਾਰਿਆਂ ਨੇ ਕੀਤੀਆਂ। ਕਾਸ਼ ਕਿਤੇ ਰੱਬ ਇੰਨੀਆਂ ਸਾਰੀਆਂ ਅਰਦਾਸਾਂ ਦੇ ਬਦਲੇ ਸਾਨੂੰ ਸਾਡਾ ਰੱਬ ਵਾਪਸ ਮੋੜ ਦਿੰਦਾ। ਬਟ I ਨੋ ਤੁਸੀਂ ਇੱਥੇ ਹੀ ਹੋ ਡੈਡ ਤੇ ਸਾਰਾ ਕੁਝ ਦੇਖ ਰਹੇ ਹੋ, ਤੇ ਬਸ ਇੱਕ ਗੱਲ ਕਹਿਣੀ ਹੈ ਕਿ ਡੈਡ ਆਈ ਲਵ you. ਤੇ ਅਜਿਹੀ ਵੀਡੀਓ ਹੈ ਜਿਹੜੀ ਉਹ ਪੁਖਰਾਜ ਭੱਲਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਦੇ ਲਈ ਇਹ ਸ਼ਬਦ ਲਿਖੇ ਨੇ ਅਤੇ ਇਸ ਦੌਰਾਨ ਲੋਕਾਂ ਦਾ ਵੀ ਉਹਨਾਂ ਦੇ ਵੱਲੋਂ ਧੰਨਵਾਦ ਕੀਤਾ ਗਿਆ।